ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਈ ਆਕਾਸ਼ ਕੋਲ, ਪਿੰਡ ਘਣੀਏ ਕੇ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਦੇਖੋ, ਅੱਜ ਵੀ ਦੋ ਗਾਵਾਂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰਦੇ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਆਕਾਸ਼ ਜੀ, ਕਿਵੇਂ, ਠੀਕ ਠਾਕ?
ਵਧੀਆ ਵਧੀਆ, ਸਭ ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ, ਤੇ ਕਿੰਨੀਆਂ ਅੱਜ ਫਿਰ? ਦੋ ਹੀ ਆ?
ਅੱਜ ਵੀਰ ਜੀ ਦੋ ਹੀ ਜੇ ਫਿਰ।
ਠੀਕ ਆ।
ਆਹ ਤੋਕੜ ਗੱਭਣ ਜੇ ਤੇ ਉਹ ਰਾਤ ਦੀ ਸੂਈ ਜੇ।
ਠੀਕ ਆ, ਇਧਰੋਂ ਹੀ ਆ ਜਾਓ ਫਿਰ, ਇਧਰੋਂ ਹੀ ਆ ਜਾਓ।
ਹਾਂਜੀ, ਇੱਧਰ।
ਕਿੰਨਾ ਦੁੱਧ ਜੀ ਇਸ ਟਾਈਮ?
ਇਹਦੇ ਥੱਲੇ ਵੀਰ ਜੀ ਛੇ ਕਿਲੋ ਦੁੱਧ ਹੋਊਗਾ ਪੱਕਾ, ਤੇ ਚੌਵਾਂ ਮਹੀਨੇ ਦੀ ਗੱਭਣ ਜੇ।
ਹਾਂਜੀ, ਚਾਰਾਂ ਮਹੀਨੇ ਗੱਭਣ, ਛੇ ਕਿਲੋ ਦੁੱਧ ਆ ਨਾ ਜੀ।
ਹਾਂਜੀ ਹਾਂਜੀ, ਤੇ ਪਹਿਲਾ ਹੀ ਸੂਆ ਜੇ, ਛੇ ਦੰਦ ਜੇ, ਪਿਓਰ ਜਰਸੀ।
ਵਾਹ, ਜਰਸੀ ਪਿਓਰ ਆ ਗਈ, ਪਿਓਰ ਜਰਸੀ ਆ ਗਈ ਜੀ।
ਹਾਂਜੀ, ਬੜੇ ਵੀਰ ਮੰਗਦੇ ਸੀ ਜਰਸੀ।
ਛੇ ਛੇ ਕਿਲੋ ਦੁੱਧ ਆ ਤੇ ਚਾਰਾਂ ਮਹੀਨੇ ਗੱਭਣ।
ਹਾਂਜੀ ਹਾਂਜੀ, ਤੇ ਬਾਕੀ ਠੰਡੀ ਸੀਲ ਵੀਰ ਜੀ, ਵੇਖੋ ਥਣ ਥੁਣ ਫਿਰ।
ਨਹੀਂ, ਠੀਕ ਹੈ ਫਿਰ।
ਹਾਂਜੀ,
ਚੁਆਈ ਚੋ ਵਧੀਆ ਜੀ ਆਕਾਸ਼ ਜੀ?
ਬਿਲਕੁਲ ਵੀਰ ਜੀ, ਇੱਕ ਨੰਬਰ।
ਠੀਕ, ਖਰਾਬ ਬਣਾ ਖਰਾਬ ਨਸਲ ਬਹੁਤ ਆ ਬੈਠ ਤੇ ਹਨਾ।
ਹਾਂਜੀ ਹਾਂਜੀ, ਬੋਦੀ ਵਾਲੀ ਜੀ ਵੇਖ ਲਓ, ਪਿਓਰ ਜਰਸੀ।
ਹੂੰ ਹੂੰ ਚਲੋ ਲੈ ਚੱਲੋ ਆਕਾਸ਼ ਜੀ। ਵੇਖੋ, ਭਾਅ ਉਹੀ ਚੱਲਣ ਵਾ, ਜਾਇਜ਼ ਚੱਲਦੇ ਰਹੇ ਕਿ ਨਹੀਂ?
ਬਿਲਕੁਲ ਵੀਰ ਜੀ, ਜਾਇਜ਼ ਹੋਣਗੇ।
ਮਾਲ ਤੁਹਾਡਾ ਚਲੋ ਸੋਹਣਾ ਹੁੰਦਾ, ਭਲਾ ਤੋਕੜਾਂ ਵੀ ਲੈ ਕੇ ਆਉਂਦੇ ਤਾਂ ਵੀ ਚੰਗੀਆਂ ਕੱਢ ਕੇ ਲੈ ਕੇ ਆਉਂਦੇ ਆ।
ਹਾਂਜੀ, ਪੀਸ ਵੇਖੋ ਨਾ ਕਿੰਨਾ ਬ੍ਰਾਂਡਡ ਹੈ ਨਾ, ਤਿਆਰ ਹੋਇਆ ਆਪਣਾ ਕੋਈ ਵੀਰ ਭਰਾ ਫੇਰ ਰਕਮ ਵੱਟੂਗਾ ਨਾ।
ਤੇ ਹਾਂਜੀ, ਨਹੀਂ ਪੀਸ ਠੀਕ ਬ੍ਰਾਂਡਡ ਆ। ਹਾਂਜੀ, ਜੈ ਜੀ।
ਬਿਲਕੁਲ ਜਾਇਜ਼ ਹੀ ਹੁਣ ਪੈਂਤੀ ਦੀ ਦੇ ਦਈਏ,
ਠੀਕ ਆ, ਚਲੋ ਚੌਂਤੀ ਹਜ਼ਾਰ ਦੀ, ਚਲ ਜਾਣ ਦੋ ਜਾਣ।
ਹਜ਼ਾਰ ਛੋਟ ਕਰ ਦਾਂਗੇ ਵਿੱਚੋਂ, ਚੌਂਤੀ ਦੀ। ਬਾਕੀ ਵੇਖ ਲਓ ਪਿਓਰ ਜੇ ਹਨਾ, ਪਿਓਰ ਜਰਸੀ ਆ।
ਨਹੀਂ ਠੀਕ ਹੈ, ਪਿਓਰ ਪਿਓਰ ਜਰਸੀ ਹੈ।
ਹਾਂਜੀ, ਇਹ ਵੀਰ ਜੀ ਇਹ ਵੀ ਪਹਿਲਾ ਹੀ ਸੂਆ ਜੀ, ਇਹ ਰਾਤ ਦੀ ਸੂਈ ਜੇ, ਦੋ ਚਵਾਈਆਂ ਹੋ ਗਈਆਂ ਜੀ ਇਹਦੀਆਂ।
ਤੇ ਆਹ ਹੈ ਜੀ, ਇਹ ਵੀ ਪਹਿਲਾ ਸੂਆ ਹੈ, ਰਾਤ ਦੀ ਸੂਈ ਹੈ ਜੀ, ਪਹਿਲਾ ਸੂਆ। ਦੂਜ ਅੱਛਾ, ਪਹਿਲਾ ਸੂਆ ਹੀ ਹੈ ਨਾ।
ਹਾਂਜੀ, ਪਹਿਲਾ ਸੂਆ।
ਵੱਛੀ ਮਗਰ ਬੱਚਾ, ਵੱਛਾ ਮਗਰ ਆ ਗਿਆ, ਪਰ ਵੈੜ ਆ, ਇਹ ਵੀ ਬਹੁਤ ਅੱਤ ਪੀਸ ਆ।
ਅੱਛਾ ਜੀ,
ਤੇ ਆਹ ਵੇਖੋ ਮੇਰਾ ਵੀ ਥਣ ਵੇਖੋ ਕਰਾਂ।
ਹਾਂ ਥਣ ਵੇਖੋ ਇਹਦਾ, ਥਣ ਹੈ ਕਿ ਨਹੀਂ ਵੇਖੋ, ਥਣ ਤੇ ਸੂੰਬਾ ਥਣ ਵੇਖੋ ਕਿੱਡਾ ਕਿੱਡਾ।
ਹਾਂ, ਨਹੀਂ ਸੁੰਬਾ ਹੀ ਹੈ ਜੀ। ਤੇ ਆਕਾਸ਼ ਜੀ, ਕਿੰਨਾ ਕਰੂ ਦੁੱਧ ਫਿਰ ਇਹ?
ਵੀਰ ਜੀ ਕੋਈ ਆਪਣਾ ਵਿਖਾ- ਚੱਡੇ ਤੋਂ ਹਿਸਾਬ ਲਾ ਲੇ ਵੀ ਕਿੰਨਾ ਦੇ ਦੂਗੀ।
ਠੀਕ ਆ,
ਤੇ ਸਟਾਰਟਿੰਗ ਹੀ ਆਪਣਾ ਨੌ ਦਸ ਕਿਲੋ ਤੋਂ ਹੀ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਆਕਾਸ਼ ਜੀ, ਫਿਰ ਇਹਦੇ ਮੁੱਲ?
ਇਹਦਾ ਬਿਲਕੁਲ ਜਾਇਜ਼ ਜੀ,
ਹਾਂਜੀ,
ਅੜਤਾਲੀ ਦੀ ਦੇ ਦਈਏ।
ਹੋਰ ਕਰ ਦੋ ਮਾਨ ਤਾਂ, ਹੋਰ ਕਰ ਦੋ, ਜਾਣ ਦੋ ਪੰਤਾਲੀ ਹਜ਼ਾਰ ਦੇ।
ਹਾਂਜੀ, ਪੰਜਤਾਲੀ ਦੀ ਦੇ ਦਾਂਗੇ। ਥਣ ਥੁਣ ਵਿਖਾ ਦਿਓ ਵੀਰ ਜੀ, ਵੇਖੋ ਕਿੰਨਾ ਵਧੀਆ ਲੱਗਾ ਵਾ।
ਹਾਂ ਠੀਕ ਆ।
ਮਗਰ ਆਹ ਬੱਚੇ ਦਾ ਨਾੜੂ ਵੇਖ ਲਓ ਨਾਲ ਹੀ ਜੇ, ਬੱਚਾ ਥੋੜਾ ਜ਼ਿਆਦਾ ਪਲਿਆ ਦੇਤਾ ਨਾ।
ਹਾਂ ਨਹੀਂ, ਬਿਲਕੁਲ ਤਾਜ਼ੀ ਤਾਜ਼ੀ ਵੈੜ ਜੀ, ਤਾਜ਼ੀ। ਚਲੋ ਕੋਈ ਨੀ।
ਹਾਂਜੀ
ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ, ਵੀਰੋਂ ਨੇ ਉਹਨੇ ਪਸ਼ੂ ਲੈ ਕੇ ਆਂਦੇ ਆ, ਪਰ ਜਿਹੜੇ ਵੇਚ ਜਾਣ, ਪਰ ਲੈ ਕੇ ਚੰਗੀ ਕੁਆਲਿਟੀ ਦੇ ਆਂਦੇ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਤਾਂ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਹਨਾ ਜੀ।
ਹਾਂਜੀ, ਬਿਲਕੁਲ ਵੀਰ ਜੀ।
ਚਲੋ,
ਤੇ ਨਾਂ ਆਪਣਾ ਆਕਾਸ਼ ਜੀ, ਪਿੰਡ ਘਣੀਏ ਬਾਂਗਰ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।